ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਜੀ? ਵਧੀਆ।
ਹਾਂ ਹਾਂ ਵੀਰੇ, ਉਹ ਆਪਣੇ ਦੱਸੋ।
ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ ਵੀਰੇ। ਤੇ ਰੋਡ ਦੇ ਉੱਤੇ ਹੀ ਰਹਿ ਗਿਆ ਆਪਣਾ ਟੱਲੇਵਾਲ, ਇੱਥੇ ਨਾਲ ਬਿਲਾਸਪੁਰ ਲਾਗੇ।
ਠੀਕ ਆ ਬਾਈ, ਮੇਨ ਰੋਡ ਦੇ ਉੱਪਰ ਆ ਨਾ ਪਿੰਡ ਮਾਛੀਕੇ, ਨੇੜੇ ਬਿਲਾਸਪੁਰ ਤੇ ਰਾਮਗੜ੍ਹ ਵੀ ਨੇੜੇ ਆ ਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
77194 56512।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹ ਵੀਰੇ 1 ਸਾਲ ਦੀ ਆ ਵੱਛੀ ਪੂਰੇ ਦੀ।
ਠੀਕ ਆ।
ਤੇ ਇਹਦੇ ਡੈਨਮਾਰਕ 116 ਦਾ ਆਪ ਆ ਇਹ।
ਠੀਕ ਆ।
ਤੇ ਗਾਂਹ ਵਾਲੇ ਟੀਕੇ ਸੈਕਸਡ ਭਰਾਇਆ ਵਾ, ਹੁਣ ਇਹ ਨਹੀਂ ਪਤਾ ਕਿਹੜਾ ਭਰਾਇਆ। 40 ਦਿਨਾਂ ਦੀ ਇੱਕ ਪ੍ਰੈਗਨੈਂਟ ਆ।
ਠੀਕ ਆ ਬਾਈ, ਚੈੱਕ ਕਰਵਾਈ ਵੀ ਆ?
ਨਹੀਂ, ਚੈੱਕ ਨਹੀਂ ਕਰਵਾਈ ਵੀਰੇ, ਖਾਲੀ ਕਹਿ ਕੇ ਲਈ ਆਪਾਂ ਮਾਲਕਾਂ ਤੋਂ।
ਠੀਕ ਆ। ਖਾਲੀ ਮੰਨ ਕੇ ਦੇਵਾਂਗੇ।
ਹਾਂ, ਖਾਲੀ ਮੰਨ ਕੇ ਦੇਣੀ ਆਪਾਂ।
ਥਣ ਝੋਲੀ ਚੰਗੀ ਆ ਹਨਾ? ਬਾਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ ਲੈ।
ਹਾਂ, ਇਹ ਹੁਣੇ ਬਹੁਤ ਗੁੱਦਾ ਪੱਟੀ ਪਈ ਆ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। 40 116 ਦੀ ਹੈ ਬਾਈ ਡੈਨਮਾਰਕ ਦੀ। ਠੀਕ ਆ।
ਹਾਂ ਹਾਂ ਵੀਰੇ।
ਪਿੱਠ ਪੁੜਾ ਚੰਗਾ, ਕੱਦ ਵਿੱਡ ਚੰਗਾ, ਰਾਜੀ ਬਹੁਤ ਆ ਵੱਛੀ, ਫੇਸ ਬੜਾ ਪਿਆਰਾ ਦੇ ਸਾਨੂੰ, ਬੋਦੀ ਬਾਦੀ ਬਹੁਤ ਚੰਗੀ ਆ।
ਬੱਸੀ ਬਹੁਤ ਚੰਗੀ ਹੈ ਵੀਰੇ ਬੱਸੀ।
ਟੋਆ ਟਾ ਬਹੁਤ ਚੰਗਾ ਪੈਂਦਾ ਵੱਛੀ ਦੀ ਹਨਾ, ਫੇਸ ਬੜਾ ਕਮਾਲ ਆ ਬਾਈ। ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ, ਕੱਦ ਵਿੱਡ ਚੰਗਾ, ਬਾਕੀ ਤੋਰਾ ਤਾਰਾ ਚੰਗਾ ਵੱਛੀ ਦਾ ਬਾਈ। ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਵੀਰੇ 33 34 ਲੀਟਰ ਚ ਹੋਇਆ ਵਾ, ਆਪਾਂ ਤੋਂ ਹੀ ਗਈ ਸੀ ਇਹਦੀ ਮਾਂ।
ਠੀਕ ਆ।
ਫਾਰਮ 'ਚ ਹੀ ਭੇਜੀ ਸੀ, ਫਾਰਮ 'ਚ ਹੀ ਇਹ ਪਰਚੇਜ ਕੀਤੀ ਆਪਾਂ।
ਠੀਕ ਆ ਬਾਈ, ਤੇ ਕੀ ਮੁੱਲ ਆ ਵੀਰੇ ਇਹਦਾ?
ਇਹਦਾ ਮੁੱਲ ਵੀਰੇ 35,000 ਆ।
35,000 ਰੁਪਏ, ਮਾਣ ਤਾਨ ਹੋ ਜੂ ਬਾਈ?
ਹਾਂ ਹਾਂ ਵੀਰੇ, ਮਾਣ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਆ, 35,000 ਰੁਪਇਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਬਾਕੀ ਡਾਕਟਰ ਬੱਸੀ ਵੀ ਨਗੀਨਾ ਹੀ ਹੈ, ਘਰੇ ਪਾਲਣ ਵਾਲੀ ਚੀਜ਼ ਆ ਯਾਰ।
ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਫੇਸ ਚੰਗਾ, ਥਣ ਝੋਲੀ ਚੰਗੀ ਆ ਬਾਈ। ਅੱਗੇ ਵੀਰੇ 2 ਨੰਬਰ ਤੇ, ਕਿੰਨੀ ਕੁ ਉਮਰ ਆ ਬਾਈ?
ਇਹ ਵੀਰੇ 8 ਮਹੀਨਿਆਂ ਦੀ ਬੱਸੀ ਹੈ, ਡੈਨਮਾਰਕ ਆ, 40 1 20 ਦੀ ਇਹ ਆ।
ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦਾ ਵੀਰੇ 26 27 ਲੀਟਰ ਇਹਦੀ ਮਾਂ ਦਾ।
ਫੇਸ ਬੜਾ ਪਿਆਰਾ ਤੇ ਫਰੰਟ ਫਰੰਟ ਬਹੁਤ ਚੰਗਾ, ਕੱਦ ਵੱਡ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ ਤੇ ਥਣ ਝੋਲੀ ਵੀ ਚੰਗੀ ਆ।
ਇੱਧਰ ਆ ਜਾ, ਇੱਧਰ ਆ ਜਾ, ਮੀਂਹ ਆ ਗਿਆ।
ਮੋੜ ਲੈ ਵੀਰੇ, ਮੋੜ ਲੈ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਵੀਰੇ ਦੇਣ ਲੈਣ 17,000 ਆ।
ਮਾਣ ਤਾਨ ਹੋ ਜੂ ਬਾਈ?
ਮਾੜਾ ਮੋਟਾ ਕਰਾਂਗੇ ਵੀਰੇ ਮੌਕੇ ਤੇ, ਕੋਈ ਨਹੀਂ।
ਠੀਕ ਆ, 17,000 ਰੁਪਇਆ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਝੋਲੀ ਇਹਦੀ ਵੀ ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਦ ਵੱਡ ਵੀ ਚੰਗਾ, ਬਾਕੀ ਤੋਰਾ ਤਾਰਾ ਠੀਕ ਆ। ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।